ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਿਆ ਸੋਮਵਾਰ ਤੇ ਸਾਹਿਬ ਸਿੰਘ ਅਜੇ ਸੁੱਤਾ ਪਿਆ ਸੀ ਤੇ ਮੈਂ ਚੱਲਿਆ ਸੀ ਦੁੱਧ ਲੈਣ। ਤੇ ਇਹ ਡਿਊਟੀ ਬੜੀ ਸਖਤ ਹੈ, ਕਹਿੰਦੇ ਹੁੰਦੇ ਆ ਨਾ, ਦੁੱਧ ਲੈ ਨਹੀਂ ਫਿਰ ਪੀ ਲਈ ਨੇਕੜੂ। ਬਈ ਡਿਊਟੀ ਤਾਂ ਵਜਾਉਣੀ ਪੈਣੀ ਹੈ ਦੋਸਤੋ, ਹੈਂ। ਤੇ ਉਹ ਤੋਂ ਬਾਅਦ ਫਿਰ ਅੱਜ ਆਪਾਂ ਭਾਈ ਸਾਹਿਬ ਸਿੰਘ ਨੂੰ ਕਰਵਾਉਣੇ ਹੈਗੇ ਆ ਦਰਬਾਰ ਸਾਹਿਬ ਦੇ ਦਰਸ਼ਨ। ਕੱਲ੍ਹ ਬਣ ਗਿਆ ਪ੍ਰੋਗਰਾਮ, ਐਤਕੀ ਕਹਿੰਦੇ ਵੀ ਅਸੀਂ ਵੀ ਨਾਲ ਹੀ ਜਾਣਾ, ਤੇ ਮੈਂ ਕਿਹਾ ਤਾਂ ਵਧੀਆ, ਫਿਰ ਹੋਰ ਕੀ ਚਾਹੀਦਾ ਹੈਗਾ, ਸਾਰੇ ਜਾਣੇ ਚੱਲਦੇ ਹਾਂ ਅੱਜ। ਪਹਿਲਾਂ ਛੋਟੇ ਭਾਈ ਨੇ ਵੀ ਜਾਣਾ ਸੀ ਤੇ ਫਿਰ ਉਹ ਕਹਿੰਦਾ ਵੀ ਮੇਰੀ ਅਜੇ ਲੱਤ ਦੁਖਦੀ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਹੁਣ ਮੈਂ ਆ ਗਿਆ ਸੀ ਘਰ, ਤੇ ਦੇਖਦਾ ਹੁਣ ਅੱਗੇ ਕੀ ਪ੍ਰੋਗਰਾਮ ਹੈ। ਚੱਕੀਏ ਦੁੱਧ ਲੈ, ਨਾਲ ਪਾਤੀ ਸਬਜ਼ੀ, ਕਰੇਲੇ ਕੱਦੂ। ਰਿਸ਼ਤੇਦਾਰੀ ਨੇ ਆਪਣੇ ਜਿਨ੍ਹਾਂ ਤੋਂ ਲੈ ਕੇ ਆਉਣੇ ਆ। ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਕਰਦੇ ਆ ਬਈ ਇਹ ਤਾਂ ਹੈਂ। ਉਹ ਭਲਿਓ ਮਾਨਸੋ, ਚਾਹ ਵਾਸਤੇ ਦੁੱਧ ਦੇਤਾ, ਪੀਣ ਨੂੰ ਦੁੱਧ ਫੜਾਤਾ, ਸਬਜ਼ੀ ਫੜਾਤੀ, ਨਾਲ ਚਾਰ ਫੁਲਕੇ ਵੀ ਲਾ ਦਿੰਦੇ। ਕਮਾਲ ਹੋ ਗਈ ਯਾਰ ਤੁਹਾਡੀ। ਉੱਠੋ ਸਰ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਇੰਨਾ ਇੰਨੀ ਕੁਝ, ਓਏ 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 ਓਏ, ਕੀ ਹੋ ਗਿਆ? ਹੂੰ ਓ ਸਾਹਿਬ, ਕੀ ਹੋ ਗਿਆ? ਦੱਸ ਮੈਨੂੰ ਕੀ ਹੋ ਗਿਆ? ਪਹਿਲਾਂ ਮੇਰੇ ਕੋਲ ਆਉਣਾ, ਆ ਜਾ ਫਿਰ। ਦੋਸਤੋ, ਆਪਾਂ ਗੱਡੀ ਧੋ ਕੇ ਰੈਡੀ ਕਰਤੀ ਹੈਗੀ ਆ। ਆਹ ਥੋੜ੍ਹਾ ਜਿਹਾ ਸਮਾਨ ਵਿੱਚ ਪਿਆ ਹੈਗਾ, ਲਿਫਾਫੇ ਪਏ ਆ ਐਗਜੀਬਿਸ਼ਨ ਵਾਲੇ ਦਿਨ ਦੇ, ਤੇ ਲਾਉਣੇ ਹੈਗੇ ਆ, ਤੇ ਲਾ ਕੇ ਤੇ ਹੁਣ ਆਪਾਂ ਹੁੰਦੇ ਹੈਗੇ ਆ ਤਿਆਰ। ਤੇ ਮੈਂ ਜਦੋਂ ਵੀ ਜਾਣਾ ਹੈਗਾ ਨਾ ਅੰਮ੍ਰਿਤਸਰ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਆਪਾਂ ਕਾਰ ਜ਼ਰੂਰ ਧੋ ਕੇ ਲਿਜਾਈਦੀ ਆ ਬਾਬਾ ਜੀ ਦੇ। ਆਪ ਸਾਫ਼ ਸੁਥਰੇ ਹੋ ਕੇ ਜਾਈਦਾ, ਆਪਣਾ ਸਾਧਨ ਵੀ ਜਦੋਂ ਦੇ ਵੀ ਜਾਂਦੇ ਹੈਗੇ। ਤੇ ਹੁਣ ਆਪਾਂ ਆਪ ਤਿਆਰ ਹੁੰਦੇ ਹੈਗੇ। ਕੱਲ੍ਹ ਮੌਸਮ ਠੀਕ ਸੀਗਾ, ਅੱਜ ਥੋੜ੍ਹੀ ਜਿਹੀ ਗਰਮੀ ਹੈਗੀ ਹੈ, ਪਰ ਹਵਾ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਆ ਰਹੀ ਹੈ, ਠੀਕ ਠੰਡੀ ਆ ਰਹੀ ਹੈ, ਕਿਉਂਕਿ ਦੋ ਕੁ ਦਿਨ ਤਾਂ ਮੌਸਮ ਠੀਕ ਰਹਿੰਦਾ।
ਤੇ ਹੁਣ ਤਿੰਨ ਵੱਜ ਗਏ ਹੈਗੇ ਆ ਤੇ ਆਪਾਂ ਨਹਾਉਣੇ ਆ, ਨਹਾ ਕੇ ਤੇ ਫਿਰ ਚੱਲਦੇ ਹੈਗੇ ਆ ਆਪਾਂ। ਚਾਰ ਕੁ ਵਜੇ, ਚਾਰ ਸਾਢੇ ਚਾਰ ਵਜੇ ਚੱਲਾਂਗੇ, ਦੋ ਘੰਟੇ ਚਲੇ ਜਾਵਾਂਗੇ, ਦੋ ਢਾਈ ਘੰਟੇ ਤਾਂ ਲੱਗ ਹੀ ਜਾਣੇ ਇਸ ਵੇਲੇ। ਟ੍ਰੈਫਿਕ ਕਾਫੀ ਹੁੰਦਾ ਹੈਗਾ, ਸੁਬਾਹ ਤਾਂ ਘੱਟ ਹੁੰਦਾ ਹੈਗਾ ਟ੍ਰੈਫਿਕ। ਤੇ ਪਹਿਲਾਂ ਸਾਹਿਬ ਸਿੰਘ ਸੁੱਤਾ ਪਿਆ ਸੀਗਾ ਤੇ ਹੁਣ ਉਹ ਵੀ ਉੱਠ ਖੜਿਆ ਹੈਗਾ, ਖੇਡਣ ਜੇ ਲੱਗ ਗਿਆ। ਤੇ ਆਪਾਂ ਰੋਟੀ ਪਾਣੀ ਖਾ ਲਿਆ ਸੀਗਾ। ਤੇ ਚਲੋ ਫਿਰ ਹੁਣ ਆਪਾਂ ਹੋ ਜਾਈਏ ਰੈਡੀ, ਫਿਰ ਚੱਲਦੇ ਹਾਂ ਅੰਮ੍ਰਿਤਸਰ ਸਾਹਿਬ। ਆਈਸ ਬਾਕਸ ਦੀ ਆਪਾਂ ਨੂੰ ਬੜੀ ਜ਼ਿਆਦਾ ਮੌਜ ਆ, ਆਪਾਂ ਜਿੱਥੇ ਵੀ ਜਾਂਦੇ ਹਾਂ ਹੁਣ ਇਹ ਨਾਲ ਲੈ ਜਾਂਦੇ ਹਾਂ। ਇੱਕ ਦੋ ਆਪਾਂ ਕੋਲਡ ਡਰਿੰਕ ਪਾ ਲੈਂਦੇ ਹਾਂ, ਜੂਸ ਪਾ ਲੈਂਦੇ ਹਾਂ ਮਿਕਸ। ਸਾਹਿਬ ਕਈ ਵਾਰ ਰਸਤੇ 'ਚ ਮੰਗ ਲੈਂਦਾ ਹੈਗਾ ਤੇ ਵਿੱਚ ਹੀ ਇਹਦਾ ਦੁੱਧ ਰੱਖ ਲਵਾਂਗੇ, ਬਰਫ਼ ਲਾ ਲਈ ਵਿੱਚ। ਬੜੀ ਜ਼ਿਆਦਾ ਮੌਜ ਹੈਗੀ ਆ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਦੁੱਧ ਨਾ ਖਰਾਬ ਹੋ ਜੇ, ਜਾਂ ਆਪਾਂ ਨੂੰ ਕੋਈ ਰਾਹ 'ਚ ਕਈ ਵਾਰ ਸਫ਼ਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਚੱਲ ਬੰਦਾ ਠੰਡਾ ਪੀ ਲੈਂਦਾ ਹੈਗਾ। ਇਹ ਰੈਡੀ ਆ ਆਪਣਾ, ਬਾਕੀ ਕੱਪੜੇ ਕੁੱਪੜੇ ਪਈ ਜਾਂਦੇ ਹੈਗੇ। ਓ ਕੋਕੋ ਹੌਲੀ, ਕਿੱਧਰ ਭੱਜਿਆ ਫਿਰਦਾ? ਕਿੱਧਰ ਗਿਆ ਸੀਗਾ? ਉੱਧਰ ਕੀ ਲੈਣ ਗਿਆ ਸੀ? ਦੱਸ ਕੀ ਲੈਣ ਗਿਆ ਡੈਡੂ ਨੂੰ ਦੱਸ, ਕਿੱਧਰ ਗਿਆ ਸੀ? ਇੱਧਰ ਇੱਧਰ ਆ, ਇੱਧਰ ਕੀ ਲੈਣ ਗਿਆ ਸੀ ਸਟੋਰ 'ਚ? ਦਿਖਾ ਕੇ ਲਿਆ ਮੈਨੂੰ ਕੀ ਕਰਕੇ ਆਇਆ। ਕੋਈ ਪੱਕਾ ਸ਼ਰਾਰਤ ਕਰਕੇ ਆਇਆ ਹੋਏਗਾ। ਹੂੰ ਇੱਥੇ ਕੀ ਲੈਣਾ ਹੈ? ਪੇਚਕਸ ਤੂੰ ਕੀ ਕਰਨਾ ਸੀਗਾ? ਕੀ ਕਰਨਾ ਸੀ ਪੇਚਕਸ ਦੱਸ ਪਹਿਲਾਂ। ਹੱਥ ਤੇ ਵੱਜੂ ਤੇਰੇ, ਹਟ ਜਾ ਪੰਗੇ ਲੈਣੋਂ। ਹੁਣ ਚੱਲ ਨਹਾ ਕੇ ਆਈਏ ਪੁੱਤ, ਆਪਾਂ ਛੱਡ ਖਹਿੜਾ ਨੂੰ। ਆ ਚੱਲੀਏ ਸਾਹਿਬ, ਆ ਚੱਲੀਏ, ਨਹਾਉਣੇ ਕਰਕੇ ਆਈਏ ਪੁੱਤ। ਨਹੀਂ ਹਟਿਆ, ਖੋਲ ਹੀ ਲਿਆ। ਕੀ ਕੱਢਣਾ ਹੁਣ ਇੱਥੋਂ? ਹੈ ਨਹੀਂ ਕੁਛ ਵੀ, ਹੈ ਨਹੀਂ ਵਿੱਚ ਇਹਦੇ, ਹੈ ਨਹੀਂ ਕੁਛ ਵੀ, ਹੈ ਨਹੀਂ। ਹੋਵੇ ਖਾਲੀ ਬਾਹਰ ਹੀ ਪਿਆ ਪੁੱਤ ਸਮਾਨ ਸਾਰਾ। ਆ ਜਾ। ਤਾਂ ਬੜਾ ਸੋਹਣਾ ਕਾਕਾ ਲੱਗਦਾ ਯਾਰ ਸਾਹਿਬ। ਚੱਲ ਪਾਣੀ ਵਾਲਾ ਸਿੱਪਰ ਚੱਕ ਆਪਦਾ, ਬਾਹਲਾ ਭਰਿਆ ਪੁੱਤ, ਚੱਕ ਲੇਗਾ? ਮੈਂ ਉਹ ਬੋਤਲਾਂ ਚੱਕਦਾ ਪਾਣੀ ਵਾਲੀਆਂ। ਲਓ, ਸਮਾਨ ਸਾਰਾ ਰੈਡੀ ਕਰਕੇ ਆਪਾਂ ਰੱਖ ਲਿਆ ਹੈਗਾ। ਤੇ ਹੂੰ ਬਾਏ ਕਰਦੇ ਸਾਰਿਆਂ ਨੂੰ ਫਿਰ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਕਿੱਥੇ ਚੱਲਿਆ ਸਾਹਿਬ ਫਿਰ ਅੱਜ ਆਪਣਾ?
ਬਾਬਾ ਜੀ ਸੇ ਤੇ
ਬਾਬਾ ਦੀਪ ਸਿੰਘ ਦੇ। ਕੀ ਕਰਨ? ਫਤਿਹ ਬੁਲਾਉਣ ਬਾਬਾ ਜੀ ਨੂੰ।
ਪੇਟ ਬੋਲ।
ਠੀਕ ਹੈ, ਕਦੋਂ ਮੁੜੇਗਾ? ਕੱਲ੍ਹ ਨੂੰ ਆਏਗਾ। ਠੀਕ ਹੈ, ਚਲੋ ਫਿਰ ਚੱਲੀਏ ਆਪਾਂ।
ਤੇ
ਠੀਕ ਹੈ, ਆਵਾਜ਼ ਮਾਰ ਮੰਮਾ ਨੂੰ।
ਮੰਮਾ।
ਗਰਮੀ ਆਉਂਦੀ ਐ। ਰਬੜਾਂ ਹੈ ਨਹੀਂ ਸੀਗੀਆਂ ਇਹਦੇ ਜੂੜੇ 'ਚ ਪਾਉਣ ਨੂੰ ਦੋਸਤੋ, ਤੇ ਉਹ ਫੜਨੀਆਂ ਸੀ ਆਪਾਂ। ਤੇ ਪੰਜ ਕੁ ਮਿੰਟ ਲੱਗਣਗੇ। ਵੈਸੇ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਪੌਣੇ ਪੰਜ ਹੋ ਗਏ ਹੈਗੇ ਆ। ਤੇ ਗਰਮੀ ਬਹੁਤ ਜ਼ਿਆਦਾ ਹੈਗੀ ਆ, ਤੁਹਾਨੂੰ ਟ੍ਰੈਫਿਕ ਦਿਸਦਾ ਹੀ ਆ ਰੋਡ 'ਤੇ, ਥੋੜ੍ਹੇ ਹੀ ਆ ਲੋਕ ਹੁਣ। ਬਸ ਇੱਦੋਂ ਮਗਰੋਂ ਸਾਢੇ ਕੁ ਪੰਜ ਤੋਂ ਬਾਅਦ ਥੋੜ੍ਹਾ ਜਿਹਾ ਠੰਡਕੜਾ ਜਿਹਾ ਹੁੰਦਾ, ਫਿਰ ਨਿਕਲਦੇ ਆ ਬਾਹਰ। ਆ ਗਏ ਪੁੱਤ ਬਾਬਾ ਜੀ ਦੇ ਆਪਾਂ। ਹੂੰ ਫਤਿਹ ਬੁਲਾ ਦੇ ਬਾਬਾ ਜੀ ਨੂੰ। ਹੈਂ, ਧੰਨ ਧੰਨ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਉਹ ਦੇਖ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਅੰਮ੍ਰਿਤਸਰ ਸਾਹਿਬ ਅਤੇ ਗੱਡੀ ਤਾਂ ਅਜੇ ਪਾਰਕਿੰਗ ਨਹੀਂ ਹੋਈ, ਰੋਡ 'ਤੇ ਰੋਕੀ, ਆਪਾਂ ਜਗ੍ਹਾ ਮਿਲ ਗਈ ਸੀ। ਅਤੇ ਆਪਾਂ ਨੂੰ ਸੰਤ ਭੂਰੀ ਵਾਲਿਆਂ ਦੇ ਨਹੀਂ ਮਿਲੀ, ਕੱਲ੍ਹ ਨੂੰ ਮੱਸਿਆ ਨਾ, ਉੱਥੇ ਜਗ੍ਹਾ ਨਹੀਂ ਮਿਲੀ। ਕਮਰਾ ਉਹ ਕਹਿੰਦੇ ਵੀ ਔਨਲਾਈਨ ਬੁਕਿੰਗ ਕਰਾਉਣੀ ਪੈਂਦੀ ਹੈ ਪਹਿਲਾਂ, ਸੰਗਤ ਪਹਿਲਾਂ ਹੀ ਬੁਕਿੰਗ ਕਰਾ ਦਿੰਦੀ ਹੈ ਮੱਸਿਆ ਕਰਕੇ, ਸਾਨੂੰ ਪਤਾ ਨਹੀਂ ਸੀਗਾ। ਫਿਰ ਇੱਧਰ ਨਾਲ ਹੀ ਮਗਰਲੇ ਪਾਸੇ ਹੈਗਾ ਸੰਤ ਨਿਵਾਸ, ਉੱਥੇ ਮਿਲ ਗਏ ਅਤੇ ਵਧੀਆ ਰੂਮ ਹੈ, ਅਟੈਚ ਬਾਥਰੂਮ, ਏ ਸੀ ਲੱਗਿਆ ਹੋਇਆ। ਅਤੇ ਉਹ ਕਹਿੰਦੇ ਗੱਲਬਾਤ ਹੋਈ ਹੈ, ਵੀਰਾ ਵਧੀਆ ਸੀਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ, ਕੋਈ ਇੱਥੇ ਪ੍ਰੋਬਲਮ ਨਹੀਂ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਅਤੇ ਹੁਣ ਆਪਾਂ ਪਹੁੰਚ ਗਏ। ਹੁਣ ਆਪਾਂ ਪਹਿਲਾਂ ਜਾਵਾਂਗੇ ਬਾਬਾ ਜੀ ਦੇ ਹਾਜ਼ਰੀ ਲਾਉਣ, ਫਿਰ ਆ ਕੇ ਆਪਾਂ ਨਹਾਵਾਂ ਧੋਵਾਂਗੇ। ਗ੍ਰਿਲ ਜੀ ਆ ਉਧਰ ਆਵੇ, ਚਾਬੀ ਦੇ ਵਿੱਚ ਹੀ ਪਈ ਹੈ, ਮਿਲ ਜੂਗਾ। ਚੱਲੀਏ ਹੁਣ ਆਪਾਂ ਬਾਬਾ ਜੀ ਦੇ ਮੱਥਾ ਟੇਕ ਕੇ ਆਈਏ,
ਚੱਲੀਏ। ਮੈਂ ਤੇ ਪੂੰਦ ਤੇਰਾ ਤੇ
ਪ੍ਰਸ਼ਾਦ ਲੈ ਕੇ ਆਏਂਗਾ ਤੂੰ ਹੁਣ?
ਦੇ
ਚੱਲੀਏ ਫਿਰ ਮੱਥਾ ਟੇਕਣ।
ਆਲਾ।
ਉਹ ਵੀ ਦੋਸਤੋ, ਹੁਣ ਆਪਾਂ ਕਰਾਂਗੇ ਦਰਸ਼ਨ ਗੁਰਦੁਆਰਾ ਬਵੇਕਸਰ ਸਾਹਿਬ ਦੇ। ਇੱਥੋਂ ਆਪਾਂ ਨੂੰ ਮਿਲੀ ਹੈਗੀ ਹੈ ਦਾਤ ਭਾਈ ਸਾਹਿਬ ਸਿੰਘ ਦੀ, ਉਹਨੂੰ ਦਰਸ਼ਨ ਕਰਾਉਣੇ ਆ ਅੱਜ ਆਪਾਂ। ਗੁਰ ਸੇ ਉਰੇ ਗੁਰ ਤੇ ਨੀਤ ਗਤ ਵਾਹਿਗੁਰੂ। ਇੱਧਰ ਪ੍ਰਕਾਸ਼ ਹੋ ਗਿਆ ਮੈਨੂੰ ਲੱਗਦਾ। ਹੂੰ।
ਲਓ ਵੀ ਦੋਸਤੋ, ਹੁਣ ਆਪਾਂ ਮੱਥਾ ਟੇਕ ਲਿਆ ਜੀ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਣੇ ਆ ਗਏ ਸੀ ਕਮਰੇ 'ਚ। ਹਰਿਮੰਦਰ ਸਾਹਿਬ ਜਾਣਾ ਸੀ ਪਰ ਸਾਹਿਬ ਨੇ ਜੀ ਨਹੀਂ ਲਾਇਆ ਹੈਗਾ ਤੇ ਫਿਰ ਸਾਨੂੰ ਰੂਮ 'ਚ ਹੀ ਆਉਣਾ ਪਿਆ। ਇੱਕ ਸੰਗਤ ਵੇਖ ਕੇ ਉਹ ਘਬਰਾ ਜਿਹਾ ਜਾਂਦਾ ਹੈਗਾ। ਤੇ ਹੁਣ ਆਪਾਂ ਆ ਗਏ ਸੀ ਵਾਪਸ, ਗੱਡੀ ਇੱਥੇ ਲੈ ਆਏ ਸੀਗੇ ਨਿਵਾਸ ਕੋਲ ਤੇ ਜੋੜੇ ਰਹਿ ਗਏ ਸੀ ਪਵਿੱਤਰ ਸਾਹਿਬ, ਮੈਂ ਚੱਕ ਕੇ ਲੈ ਕੇ ਆਇਆ ਸੀਗਾ। ਤੇ ਹੁਣ ਨਹਾਉਣੇ ਧੋਣੇ ਆ, ਫਿਰ ਸੁਬਾਹ ਜਲਦੀ ਆਪਾਂ ਦਰਸ਼ਨ ਦਿਦਾਰੇ ਕਰਾਂਗੇ। ਚਲੋ ਠੀਕ ਹੈ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you.